ਜਿੱਥੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਦੀ ਚਿੱਟੀ ਚਾਦਰ ਦੇਖਣ ਨੂੰ ਮਿਲਦੀ ਹੈ। ਹਰ ਰੋਜ਼ ਤੜਕੇ ਤੜਕੇ ਜਦੋਂ ਬਾਹਰ ਨਿਕਲਦੇ ਨੇ ਲੋਕ ਤਾਂ ਉੱਥੇ ਧੁੰਦ ਦੀ ਚਿੱਟੀ ਚਾਦਰ ਵਿਛੀ ਹੋਈ ਦਿਖਦੀ ਹੈ। ਚਾਰੇ ਪਾਸੇ ਵਿਜ਼ਿਬਿਲਟੀ ਵੀ ਜਿਹੜੀ ਹੈ, ਵਾਹਨ ਚਲਾਉਣ ਵਾਲਿਆਂ ਨੂੰ ਸਾਫ਼ ਤੌਰ ਦੇ ਉੱਤੇ ਪਤਾ ਹੋਏਗਾ ਕਿ ਜਦੋਂ ਬਾਹਰ ਨਿਕਲਦੇ ਨੇ ਤਾਂ ਵਿਜ਼ਿਬਿਲਟੀ ਕਾਫੀ ਘੱਟ ਹੁੰਦੀ ਹੈ। ਤੇ ਉੱਥੇ ਹੀ Dubai ਦੇ ਵਿੱਚ ਮਾਨਸੂਨ ਦੀ ਪਹਿਲੀ ਬਾਰਿਸ਼ ਹੋ ਗਈ ਹੈ, ਜਿਸ ਦੀਆਂ ਤਸਵੀਰਾਂ ਲਾਈਵ ਤੁਹਾਡੇ ਨਾਲ ਇਸ ਸਮੇਂ ਸਾਂਝੀਆਂ ਕਰ ਰਹੀ ਹਾਂ। ਤਾਪਮਾਨ ਦੇ ਵਿੱਚ ਵੀ ਕਮੀ ਆਈ ਹੈ। ਸਾਲ 2025 ਦੀ ਪਹਿਲੀ ਬਾਰਿਸ਼ ਦੀਆਂ ਇਹ ਤਸਵੀਰਾਂ, ਸਰਦੀਆਂ ਦੀ ਪਹਿਲੀ ਬਾਰਿਸ਼ ਦੀਆਂ ਤਸਵੀਰਾਂ Dubai ਦੇ ਵਿੱਚ। ਘਰ ਬੈਠੇ ਤੁਸੀਂ Dubai ਦੀ ਇਹ ਤਸਵੀਰਾਂ ਦੇਖ ਸਕਦੇ ਹੋ। ਬਾਰਿਸ਼ ਹੁੰਦੇ ਹੀ ਤਾਪਮਾਨ ਦੇ ਵਿੱਚ ਵੀ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। 24°c ਤੋਂ ਤਾਪਮਾਨ ਸਿੱਧਾ 17°c ਤੱਕ ਨੀਚੇ ਆ ਗਿਰਿਆ। ਤਾਂ ਤਸਵੀਰਾਂ ਕਾਫੀ ਖੂਬਸੂਰਤ ਨੇ Dubai ਦੀਆਂ, ਜਿੱਥੇ ਕਿ ਬਾਰਿਸ਼ ਪੈ ਰਹੀ ਹੈ। ਦੇਖ ਸਕਦੇ ਹੋ ਸੜਕਾਂ ਭਿੱਜੀਆਂ ਹੋਈਆਂ ਨੇ। ਤੇ ਉੱਥੇ ਹੀ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਕਾਫੀ ਠੰਡ ਮਹਿਸੂਸ ਹੋ ਰਹੀ ਹੈ। ਲੋਕ ਬਿਮਾਰ ਵੀ ਹੋ ਰਹੇ ਨੇ ਵੱਧਦੀ ਠੰਡ ਕਰਕੇ, ਤੇ ਉੱਥੇ ਹੀ ਸੰਘਣੀ ਧੁੰਦ ਕਰਕੇ ਕਾਫੀ ਸੜਕਾਂ ਦੇ ਉੱਤੇ ਤਰੇਲ ਵੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤੇ Dubai ਦੀਆਂ ਇਹ ਤਸਵੀਰਾਂ ਲਾਈਵ ਤੁਹਾਡੇ ਨਾਲ Now India Punjabi ਦੇ ਉੱਤੇ ਸਾਂਝੀ ਕਰ ਰਹੇ ਹਾਂ।